ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ PB37 Media. ਅਸੀਂ ਤੁਹਾਡੇ ਸਾਰਿਆਂ ਲਈ ਲੈ ਕੇ ਆਏ ਇੱਕ bad Newz. Bad Newz ਅਸੀਂ ਨਹੀਂ ਲੈ ਕੇ ਆਏ, ਕਿਉਂਕਿ ਫਿਲਮ ਦਾ ਨਾਂ ਹੀ bad Newz ਹੈ। ਅਸੀਂ ਤਾਂ good news ਹੀ ਲੈ ਕੇ ਆਏ ਹਾਂ ammy virk ਦੇ ਚਾਹਣ ਵਾਲਿਆਂ ਲਈ, vicky Kaushal ਦੇ ਫੈਨਸ ਲਈ। ਤੇ ਭਾਬੀ 2 ਯਾਨੀ ਕਿ ਸਾਡੀ Triptii Dimri, ਇਹਨਾਂ ਨੇ ਅਨਾਉਂਸਮੈਂਟ ਕਰ ਦਿੱਤੀ ਆਪਣੀ ਨੈਕਸਟ ਫਿਲਮ ਦੀ ਤੇ ਫਿਲਮ 19 ਜੁਲਾਈ 2024 ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ammy virk ਨੇ, ਜੇ ਆਪਾਂ ਗੱਲ ਕਰੀਏ, 1983 ਤੇ ਇੱਕ ਹੋਰ ਫਿਲਮ ਵੀ ਬਾਲੀਵੁੱਡ ਦੇ ਵਿੱਚ ਕੀਤੀ ਹੈ ਤੇ ਹੁਣ ammy virk ਧਰਮਾ ਪ੍ਰੋਡਕਸ਼ਨ ਦੀ ਪਹਿਲੀ ਫਿਲਮ ਕਰਨ ਜਾ ਰਿਹਾ, ਜਿਹਦਾ ਨਾਮ ਹੈ ਜੀ bad Newz. 2 ਸਾਲ ਪਹਿਲਾਂ good news ਫਿਲਮ ਵੀ ਧਰਮਾ ਪ੍ਰੋਡਕਸ਼ਨ ਨੇ ਕੀਤੀ ਸੀ, ਜਿਹਦੇ ਵਿੱਚ ਅਕਸ਼ੇ ਕੁਮਾਰ, ਦਲਜੀਤ ਦੋਸਾਂਝ ਨਜ਼ਰ ਆਏ ਸੀ। ਇਸ ਵਾਰ vicky Kaushal ਤੇ ammy virk ਦੀ ਜੋੜੀ ਨਜ਼ਰ ਆਊਗੀ bad Newz ਦੇ ਵਿੱਚ। ਜੇ ਆਪਾਂ ਇਸ ਫਿਲਮ ਦੀ ਗੱਲ ਕਰੀਏ ਤੇ Amazon Prime in association with Dharma Production and Leo Media Collective ਲੈ ਕੇ ਆ ਰਿਹਾ ਇਸ ਫਿਲਮ bad Newz ਨੂੰ ਤੇ ਜਿਹਨੂੰ ਡਾਇਰੈਕਟ ਕੀਤਾ ਜੀ ਆਨੰਦ ਤਿਵਾੜੀ ਜੀ ਨੇ। ਤੇ ammy virk ਤੇ vicky Kaushal ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇ ਪੋਸਟ ਲਾਈਕ ਕਰਦੇ ਰਹਿੰਦੇ ਆ ਤੇ ਆਲਵੇਜ਼ ਆਪਣੀਆਂ ਇੱਕ ਦੂਜੇ ਦੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਰਹਿੰਦੇ ਆ ਤੇ ਬਟ ਪਹਿਲੀ ਵਾਰੀ ਵੱਡੀ ਸਕਰੀਨ ਦੇ ਉੱਤੇ ਨਜ਼ਰ ਆਉਣਗੇ ammy virk ਤੇ vicky Kaushal. ammy virk ਦੀ ਵੀ ਹੁਣ ਫਿਲਮ ਆਈ ਨੂੰ ਕਾਫੀ ਵਕਤ ਹੋ ਗਿਆ। ਲਾਸਟ ਫਿਲਮ ਉਹਨਾਂ ਦੀ ਗੱਡੀ ਜਾਂਦੀ ਹੈ ਛਲਾਂਗਾ ਮਾਰਦੇ ਸੀ, ਜਿੱਥੇ ਕਿ vicky Kaushal ਜੀ ਦੀ ਲਾਸਟ ਫਿਲਮ ਆਈ ਸੀ ਸੈਮ ਬਹਾਦਰ, ਜਿਹਨੂੰ ਕਿ ਲੋਕਾਂ ਨੇ ਬਹੁਤ ਸਾਰਾ ਪਿਆਰ ਕੀਤਾ ਸੀ। ਹੁਣ ਜਿਵੇਂ good news ਨੇ ਬਹੁਤ ਸੋਹਣਾ ਬਿਜ਼ਨਸ ਕੀਤਾ ਸੀ, ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀ, ਹੁਣ bad Newz ਨੂੰ ਲੋਕੀ ਕਿੰਨਾ ਕੁ ਪਿਆਰ ਦਿੰਦੇ ਆ, ਕਿੰਨਾ ਕੁ ਐਕਸੈਪਟ ਕਰਦੇ ਆ, ਇਹ ਤਾਂ 19 ਜੁਲਾਈ 2024 ਨੂੰ ਹੀ ਪਤਾ ਲੱਗੂਗਾ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਕਿੰਨੇ ਕੁ ਐਕਸਾਈਟਡ ਹੋ ਇਸ ਨੂੰ ਲੈ ਕੇ ਤੇ ਫਿਲਮ ਦੇ ਪੋਸਟਰਸ ਦੇਖ ਕੇ ਤੁਹਾਨੂੰ ਕਿਵੇਂ ਦਾ ਲੱਗਾ, ਕੀ ਹੋ ਸਕਦੀ ਹੈ ਇਸ ਫਿਲਮ ਦੀ ਕਹਾਣੀ, ਕਿਉਂਕਿ ਇਸ ਫਿਲਮ ਦਾ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਪੰਜ ਪੋਸਟਰ ਰਿਲੀਜ਼ ਕੀਤੇ ਗਏ। ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖਦੇ ਰਹੋ PB37 Media.